ਮੋੜਾ ਧੰਨਵਾਦ ਜੀ ਅੱਜ ਦੇ ਇਸ ਪ੍ਰੈਸ ਵਾਰਤਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਮਿਤੀ 7 April ਤੋਂ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦਾਗਾਜ਼ ਹੋਇਆ ਹੈ ਜਿਸ ਦੇ ਤਹਿਤ 12000 ਸਕੂਲਾਂ ਦੇ ਵਿੱਚ ਇਨੋਗਰੇਸ਼ਨ ਚੱਲ ਰਹੇ ਹਨ ਅੱਜ ਉਸ ਦਾ ਤੀਜਾ ਦਿਨ ਹੈ ਤੇ ਅੱਜ ਲਗਭਗ 400 ਸਕੂਲਾਂ ਦੇ ਵਿੱਚ ਇਹ ਉਦਘਾਟਨ ਹਨ ਤੇ ਲਗਭਗ ਹੁਣ ਤੱਕ 1000 ਸਕੂਲਾਂ ਦੇ ਵਿੱਚ ਇਨੋਗਰੇਸ਼ਨਸ ਹੋ ਚੁੱਕੇ ਹਨ ਆਪ ਸਭ ਬਹੁਤ ਹੀ ਰਿਸਪੈਕਟਡ মিডিਆ ਹੋ ਜੀ ਆਪ ਸਭ ਦਾ ਇੱਕ ਲੰਬਾ ਤਜਰਬਾ ਲੰਬਾ ਕਰੀਅਰ ਹੈ 2022 ਦੇ ਵਿੱਚ ਆਮ ਆਦਮੀ ਪਾਰਟੀ ਪਹਿਲੀ ਰਾਜਨੀਤਿਕ ਪਾਰਟੀ ਸੀ ਜਿਨ ਇਲੈਕਸ਼ਨ ਦੇ ਵਿੱਚ ਇਹ ਕਿਹਾ ਸੀ ਕਿ ਅਗਰ ਸਾਨੂੰ ਵੋਟ ਦਿੰਦੇ ਹੋ ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ ਨੋ ਪੋਲੀਟੀਕਲ ਪਾਰਟੀ ਐਵਰ ਹੈਡ ਸੈਟ ਥਿਸ ਤੇ ਪੰਜਾਬ ਇਕ ਸਮਝਦਾਰੀ ਦੀ ਨਿਸ਼ਾਨੀ ਹੈ ਕਿ ਪੰਜਾਬ ਦੇ ਵੋਟਰਸ ਨੇ ਇੱਕ ਹਿਸਟੋਰਿਕ ਮੰਡੇਟ ਬਨਵੇਂ ਸੀਟਾਂ ਦਾ ਆਮ ਆਦਮੀ ਪਾਰਟੀ ਨੂੰ ਦਿੱਤਾ ਮਾਨ ਸਾਹਿਬ ਦੀ ਸਰਕਾਰ ਨੂੰ ਦਿੱਤਾ ਉਹ ਸਰਕਾਰ ਦੇ ਵਿੱਚ ਮੈਂ ਵਿਧਾਇਕ ਬਣਿਆ ਮੈਂ ਮੰਤਰੀ ਬਣਿਆ ਤੇ ਮੈਨੂੰ ਸਿੱਖਿਆ ਮੰਤਰੀ এডੂਕੇਸ਼ਨ ਪੋਰਟਫੋਲੀਓ ਜਿਹੜੀ ਹੈ ਉਹਦੀ ਜ਼ਿੰਮੇਵਾਰੀ ਮਿਲੀ ਹੁਣ ਇਹ ਸਾਡੀ ਸਰਕਾਰ ਦੇ ਲਈ ਸਭ ਤੋਂ ਇੰਪੋਰਟੈਂਟ ਜਿਹੜਾ ਮਹਿਕਮਾ ਸੀਗਾ ਮੈਂ ਸਾਰੇ ਪੰਜਾਬ ਦੇ ਸਕੂਲਾਂ ਦੇ ਦੌਰੇ ਤੇ ਗਿਆ ਲਗਭਗ 1000 ਤੋਂ ਵੱਧ ਸਕੂਲਾਂ ਦੇ ਵਿੱਚ ਅਕ੍ਰੋਸ 올 ਡਿਸਟ੍ਰਿਕਟਸ ਆਫ ਪੰਜਾਬ ਗਿਆ ਮੈਂ ਤੁਹਾਨੂੰ ਜ਼ਮੀਨੀ ਹਕੀਕਤ ਦੱਸਦਾ ਮੇਰੇ ਕੋਲ ਸਾਰੀ ਵੀਡੀਓਜ਼ ਦੇ ਰਿਕਾਰਡ ਪਏ ਨੇ ਪੰਜਾਬ ਦੇ ਸਕੂਲਾਂ ਦੀ ਬੁਰੀ ਹਾਲਤ ਸੀ ਪੰਜਾਬ ਦੇ ਵਿੱਚ 20000 ਸਕੂਲ ਹੈ 28 ਲੱਖ ਬੱਚਾ ਪੜਦਾ 8000 ਸਕੂਲਾਂ ਚ ਚਾਰ ਦਿਵਾਰੀ ਨਹੀਂ ਸੀ ਡੰਗਰ ਬੈਠਦੇ ਸੀ ਸਕੂਲਾਂ ਚ 56 ਸੀ ਸਰਕਾਰੀ ਸਕੂਲ ਪੰਜਾਬ ਦੇ ਵਿੱਚ 3000 ਇਦਾਂ ਦੇ ਸਰਕਾਰੀ ਸਕੂਲ ਸੀ ਜਿੱਥੇ ਬਾਥਰੂਮ ਨਹੀਂ ਸੀ ਜਾਂ ਜੇ ਬਾਥਰੂਮ ਨਾਮ ਦਾ ਹੈਗਾ ਉਦੋਂ ਕੋਈ ਇਸਤੇਮਾਲ ਨਹੀਂ ਕਰ ਸਕਦਾ ਸੀ ਇਸਤੇਮਾਲ ਕਰਨਾ ਤਾਂ ਦੂਰ ਦੀ ਗੱਲ ਹੈ ਕੋਲੋਂ ਨੰਗ ਦੀ ਖੜ ਨਹੀਂ ਸਕਦੇ ਸੀ ਉੱਥੇ ਤੁਸੀਂ 28 ਲੱਖ ਬੱਚਿਆਂ ਦੇ ਵਿੱਚੋਂ ਲਗਭਗ 3 ਲੱਖ ਬੱਚਾ ਜ਼ਮੀਨ ਤੇ ਬੈਠਦਾ ਸੀ ਫਰਨੀਚਰ ਨਹੀਂ ਸੀ ਉਹਨਾਂ ਦੇ ਲਈ ਬਾਕੀ ਗੱਲਾਂ ਛੱਡ ਦਿਓ ਕਿ ਸਿਕਿਉਰਟੀ ਗਾਰਡ ਜੀ ਕੈਂਪਸ ਮੈਨੇਜਰ ਫੋਰਨ ਟ੍ਰੇਨਿੰਗ ਜੇ ਇ ਨੀਟ ਕਟਾਬਾਂ ਟਾਈਮ ਤੇ ਵਰਦੀਆਂ ਟਾਈਮ ਤੇ ਲੀਵ ਇਟ ਇਟ ਸਾਈਡ ਆ ਪੰਜਾਬ ਸੀ ਉੜਦਾ ਪੰਜਾਬ ਸੀ ਜਿੱਥੇ ਸਾਡੇ ਬਾਰਡਰ ਦੇ ਜ਼ਿਲ੍ਹੇ ਜਿੱਥੇ ਕੋਈ ਕਮਰਾ ਇੱਕ ਇੱਕ ਹੀ ਕਮਰਾ ਨਾ ਬਾਥਰੂਮ ਨਾ ਚਾਰ ਦਿਵਾਰੀ ਅਸੀਂ ਪੰਜਾਬ ਦੀ ਜਨਤਾ ਨਾਲ ਵਾਦਾ ਕੀਤਾ ਸੀ ਅਰਵਿੰਦ ਕੇਜਰੀਵਾਲ ਦਾ ਵਾਦਾ ਸੀ ਭਗਵੰਤ ਮਾਨ ਜੀ ਦਾ ਵਾਦਾ ਸੀ ਤੇ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਮਿਲੀ ਹੈ ਅੱਜ 3 ਸਾਲਾਂ ਬਾਅਦ ਮੇਰੇ ਮੁੱਖ ਮੰਤਰੀ ਨੇ ਮੈਨੂੰ ਟਾਰਗੇਟ ਦਿੱਤਾ ਸੀ ਕਿ 31 3 2025 ਤੱਕ ਹਰ ਸਕੂਲ 'ਚ ਮੈਨੂੰ ਚਾਰ ਦੀਵਾਰੀ ਚਾਹੀਦੀ ਆ ਹਰ ਸਕੂਲ 'ਚ ਬਾਥਰੂਮ ਚਾਹੀਦਾ ਹਰ ਸਕੂਲ 'ਚ ਪੀਣ ਵਾਲਾ ਪਾਣੀ ਚਾਹੀਦਾ ਕੋਈ ਬੱਚਾ ਜ਼ਮੀਨ 'ਤੇ ਬੈਠਣਾ ਨਹੀਂ ਚਾਹੀਦਾ ਅੱਜ ਅਸੀਂ ਜਦੋਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਆ 3 ਸਾਲਾਂ ਬਾਅਦ ਮਿਹਨਤ ਕੀਤੀ ਹੈ ਦਿਨ ਰਾਤ ਮਿਹਨਤ ਕੀਤੀ ਹੈ ਜੀ ਤੁਹਾਡੇ ਸਭ ਦੇ ਕੈਮਰੇ 'ਮੈਂ ਸਵਾਗਤ ਕਰਦਾ ਆਓ ਚਲਿਏ ਮੈਰੋਜ ਜੰਮਾ ਜਿਲ੍ਹਾ ਤੁਹਾਡਾ ਜਿੱਥੇ ਕਹੋਗੇ ਆਓ ਜਾ ਕੇ ਆਪਾਂ ਸਕੂਲਾਂ 'ਚ ਪੁੱਛਦੇ ਆਂ ਕਿ ਚਾਰ ਦਵਾਰੀਆਂ ਬਣੀਆਂ ਕਿ ਨਹੀਂ ਬਣੀਆਂ ਬਾਥਰੂਮ ਬਣੇ ਕਿ ਨਹੀਂ ਬਣੇ ਸਾਡੀ ਕੋਸ਼ਿਸ਼ ਹੈ ਸਕੂਲਾਂ ਅਸਲਸ ਦਿੱਕਤ ਪਤਾ ਕੀ ਹੈ ਸਰਕਾਰੀ ਸਕੂਲਾਂ ਚ ਪੜਦੇ ਗਰੀਬਾਂ ਦੇ ਬੱਚੇ ਤੇ ਹਮੇਸ਼ਾ ਸਿੱਖਿਆ ਮਹਿਕਮੇ ਦੇ ਖਿਲਾਫ ਇੱਕ ਨਰੇਟਿਵ ਰਿਹਾ ਮੇਰੇ ਤੋਂ ਪਹਿਲਾਂ ਇਹ ਨਰੇਟਿਵ ਸੀ ਕਿ ਧਰਨੇ ਵਾਲਾ ਮਹਿਕਮਾ ਤੇ ਹੁਣ ਹਮੇਸ਼ਾ ਨੈਗੇਟਿਵ ਖਬਰ ਪ੍ਰਾਣੇ ਸਿੱਖਿਆ ਮੰਤਰੀਆਂ ਦੀ ਤੁਸੀਂ ਵੀਡੀਓਜ਼ ਵਾਇਰਲ ਹੋਈਆਂ ਟੀਚਰਾਂ ਨੂੰ ਗਾਲ੍ਹਾਂ ਦਿੰਦੇ ਹੋਏ ਕਿ ਕੁੱਟੋ ਇਹਨਾਂ ਨੂੰ ਫੜ ਕੇ ਗਾਲ ਕੱਢ ਕੇ ਕਹਿੰਦੇ ਡਾਂਗਾ ਮੇਰੋ ਕਦੀ ਵੀ ਕਿਸੇ ਟੀਚਰ ਦਾ ਚੰਗਾ ਕੰਮ ਨਹੀਂ ਆਇਆ ਮੈਂ ਘਟੂ ਘਟ ਕਟੋ ਘਟ 2000 ਟੀਚਰਾਂ ਨੂੰ ਬਾਈ ਨੇਮ ਤੋਂ ਜਾਣਦਾ ਮਿਹਨਤ ਕੀਤੀ ਹੈ ਜੇ ਸਕੂਲਾਂ 'ਚ ਰਿਹਾਂ ਪੈਸ਼ਨ ਦੇ ਨਾਲ ਤੁਹਾਨੂੰ ਅੱਜ ਦੋ ਤਿੰਨ ਤੋਂ ਮੈਂ ਦੇਖਦਾ ਪਹਿਲੀ ਗੱਲ ਤੋਂ ਉਦੋਂ ਦੀ ਤਕਲੀਫ ਹੈ ਬਿਕਾਉਜ਼ ਦੇ ਡੋਨਟ ਵਾਂਟ ਤੇ ਇਹ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਹੈ ਪੰਜਾਬ ਸਰਕਾਰ ਦੀ ਗੱਲ ਨਹੀਂ ਹੈ ਜੇ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੁੰਦੀ ਹੈ ਨਾ ਦੇਸ਼ 'ਚ ਤੇ ਦੁਨੀਆ ਦੀ ਹਰ ਇੱਕ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਸਭ ਤੋਂ ਅੱਗੇ ਲੰਘ ਰਹੇ ਹਾਂ ਅੱਜ ਕਿਉਂ ਸਭ ਤੋਂ ਅਸੀਂ ਗੱਲਾਂ ਦਾ ਵੋਟ ਕਰਦੇ ਆ ਕਿ ਦੇਸ਼ ਦੇ ਵਿੱਚੋਂ ਆਈਐਸ ਆਈਪੀਐਸ ਅਫਸਰ ਪੰਜਾਬ ਚੋਂ ਬੰਨੇ ਬੰਦ ਹੋ ਗਏ ਜੀ ਬਿਹਾਰ ਤੋਂ ਬਨ ਰਹੇ ਇੱਥੇ ਬਨ ਰਹੇ ਜਦੋਂ ਸਰਕਾਰੀ ਸਕੂਲਾਂ ਦੀ ਗੱਲ ਕਰਦੇ ਅਸੀਂ ਸਿਰਫ ਨੈਗੇਟਿਵ ਸਟੋਰੀ ਲਾਵਾਂਗੇ ਲੱਬ ਲੱਬ ਕੇ ਲਾਵਾਂਗੇ ਢੁੰਡ ਕੇ ਲਾਵਾਂਗੇ ਕਿਉਂਕਿ ਅਸੀਂ ਚਾਹੁੰਦੇ ਆ ਕਿ ਗਰੀਬਾਂ ਦੇ ਬੱਚਿਆਂ ਦੀ ਗੱਲ ਨਾ ਹੋਵੇ ਆਪਣੇ ਬੱਚੇ ਸਾਡੇ ਵਧੀਆ ਸਕੂਲਾਂ ਚ ਏਸੀ ਲੱਗੇ ਉੱਥੇ ਬਾਥਰੂਮਾਂ ਚ ਜਿੰਨੇ ਵੱਡੇ ਲੀਡਰਾਂ ਨੇ ਟਵੀਟ ਕੀਤਾ ਪਹਿਲਾਂ ਆਪਣੇ ਬੱਚੇ ਦੱਸੋ ਕਿੱਥੇ ਪੜਦੇ ਆ ਵੱਡੇ ਸਕੂਲਾਂ ਚ ਪੜਦੇ ਆ ਉੱਥੇ ਬਾਥਰੂਮ ਤਾਂ ਏਸੀ ਆ ਤੇ ਹੁਣ ਪਤਾ ਕੀ ਕਹਿੰਦੇ ਆ ਜੀ ਕਹਿੰਦੇ ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਸਾਨੂੰ ਮੈਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਜੀ ਮੈਂ ਬਾਥਰੂਮ ਬਣਾਇਤੀ ਹੁੰਦੇ ਤੇ ਨਹੀਂ ਪੱਥਰ ਲਾ ਦਿੱਤਾ ਸ਼ਰਮ ਤੁਹਾਨੂੰ ਆਣੀ ਚਾਹੀਦੀ ਹੈ 75 ਸਾਲਾਂ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ ਸ਼ਰਮ ਉਦੋਂ ਤੁਹਾਨੂੰ ਕਿਉਂ ਨਹੀਂ ਆਈ ਸੁਖਬੀਰ ਬਾਦਲ ਜੀ ਸ਼ਰਮ ਉਦੋਂ ਤੁਹਾਨੂੰ ਕਿਉਂ ਨਹੀਂ ਆਈ ਜਿਹੜੇ ਬਾਕੀ ਵੱਡੇ ਵੱਡੇ ਲੀਡਰ ਪ੍ਰਤਾਪ ਬਾਜਵਾ ਗੱਲਾਂ ਕਰਦੇ ਆ ਜਦੋਂ ਸਾਡੀ ਬੱਚੀਆਂ ਜਦੋਂ ਗਰੀਬ ਘਰਾਂ ਦੀਆਂ ਬੱਚੀਆਂ ਖੁੱਲੇ ਖੇਤਾਂ 'ਚ ਜਾਂਦੀਆਂ ਸੀ ਉਦੋਂ ਸ਼ਰਮ ਤੁਹਾਡੀ ਕਿੱਥੇ ਸੀ ਉਹਦਾ ਕਿਉਂ ਨਹੀਂ ਕੋਈ ਟਵੀਟ ਆਇਆ ਤੁਹਾਨੂੰ ਉਹਦਾ ਕਿਉਂ ਨਹੀਂ ਕੋਈ ਦਰਦ ਆਇਆ ਨਹੀਂ ਮੈਂ ਤੁਹਾਨੂੰ ਇਹ ਵੀਡੀਓ ਸੁਣਾ ਰਿਹਾ ਐਵੀਡੈਂਸ ਦੇ ਲਈ ਤੁਸੀਂ ਕਹੋਗੇ ਨਹੀਂ ਨਹੀਂ ਇਹ 3000 ਸਕੂਲ ਸੀ ਜਿੱਥੇ ਬਾਥਰੂਮ ਨਹੀਂ ਸੀ ਜਾਂ ਫਿਰ ਸਿਗਾ ਤਾਂ ਵਰਤਨ लायक ਨਹੀਂ ਸੀ ਸੁਣ ਲਓ ਆ ਟੀਚਰ ਬੋਲ ਰਿਹਾ ਇੱਕ ਤੇ ਬਾਂਡੀ ਵਾਲ ਕੋਈ ਨਹੀਂ ਸੀ ਕਿ ਨਾ ਵਾਸ਼ਿੰਗ ਸੀ ਬੱਚੇ ਉਸੇ ਕਦੇ ਕਈ 2.4 ਭਈ ਨਾ ਤੁਹਾਨੂੰ ਲੱਸੀ ਕਿ ਹੁਣ ਕਿਸ ਤਰੀਕੇ ਨਾਲ ਦੇਖੋ ਪਹਿਲਾਂ ਜਦੋਂ ਵੀ ਤਰਨ ਬਾਰਡਰ ਦੀ ਗੱਲ ਕਰਉਂਦੀ ਆ ਖੇਮਕਨ ਬਾਰਡਰ ਦੀ ਤਾਂ ਹਮੇਸ਼ਾ ਆਪਾਂ ਹੀ ਕਹਿੰਦੇ ਪਛੜੇ ਸਕੂਲ ਆਗੇ ਪਰ ਜਦੋਂ ਮੰਨ ਕੇ ਚਲੋ ਮੈਂ ਇੱਟਾ ਹੀ ਸਾਲ ਪਹਿਲਾਂ ਇੱਥੇ ਆਇਆ ਸੀਗਾ ਉਸ ਟਾਈਮ ਜਦੋਂ ਮੈਂ ਆਇਆ ਸੀਗਾ ਤਾਂ ਪਿੱਛੇ ਮਤਲਬ ਬਿਲਕੁਲ ਛੋਟੇ ਕਲਾਸ ਰੂਮ ਸੀਗੇ ਇੱਕ ਇੱਕ ਹੀ ਕਲਾਸ ਰੂਮ ਕਹਿ ਸਕਦੇ ਆਪਾਂ ਤੇ ਬਾਂਡੇ ਵਾਲ ਕੋਈ ਨਹੀਂ ਸੀਗੇ ਨਾ ਵਾਸ਼ਰੂਮ ਸੀਗੇ ਬੱਚੇ ਨਾ ਖੁੱਲੇ ਵਿੱਚ ਹੀ ਵਾਸ਼ਰੂਮ ਜਾਂਦੇ ਸੀਗੇ ਜਦੋਂ ਕੋਈ ਸਾਰਾ ਜੇ ਬਾਥਰੂਮ ਹੀ ਸੀ ਪਰ ਟੀਚਰ ਦਾ ਸਰੇ ਬਾਥਰੂਮ ਨਾ ਬਾਥਰੂਮ ਸੀ ਇਸ ਇਹ ਮੈਜਨ ਪਤਾ ਨਹੀਂ ਕੀ ਮਾਨਸਿਕਤਾ ਹੈ ਜੀ ਕਿ ਯਾਰ ਮੈਨੂੰ ਖਾਣਾ ਕੱਢ ਦਿਓ ਸਿੱਧਾ ਕੱਢ ਲਓ ਮੇਰੇ ਬੱਚਿਆਂ ਨੂੰ ਕਿਉਂ ਮੰਦਾ ਬੋਲਦੇ ਹੋ ਅਸੀਂ ਮੇਰਾ ਇਹ ਸਾਰੀ ਸਿੱਖਿਆ ਕ੍ਰਾਂਤੀ ਦਾ ਮਕਸਦ ਇਹਦਾ ਇਹਦਾ ਇੱਕ ਏਮ ਹੈ ਤੇ ਔਨ ਗਰਾਉਂਡ ਬਹੁਤ ਸਾਰਾ ਮੀਡੀਆ ਸਾਡੇ ਨਾਲ ਗਿਆ ਹਰ ਐਮਐਲਏ ਹਰ ਪ੍ਰੋਗਰਾਮ ਤੇ ਅਸੀਂ ਮੀਡੀਆ ਇਨਵਾਈਟ ਕਰ ਰਹੇ ਹਾਂ ਇਹਦਾ ਪਤਾ ਕਿੰਨਾ ਪੋਜ਼ਿਟਿਵ ਇੰਪੈਕਟ ਜਾ ਰਿਹਾ ਉਹ ਬੱਚੇ ਜਿਹੜੇ ਅੱਜ ਤੱਕ ਜਿਨ੍ਹਾਂ ਵੱਲ ਕੋਈ ਦੇਖਦਾ ਨਹੀਂ ਸੀ ਅੱਜ ਉਹਨਾਂ ਸਕੂਲਾਂ 'ਚ ਐਮਐਲਏ ਜਾ ਰਿਹਾ डीसी ਜਾ ਰਿਹਾ एडीसी ਜਾ ਰਿਹਾ एसडीम ਜਾ ਰਿਹਾ ਡੀਐਸਪੀ ਜਾ ਰਿਹਾ ਐਸਐਚਓ ਜਾ ਰਿਹਾ ਡੀਓ ਜਾ ਰਿਹਾ মিডিਆ ਜਾ ਰਿਹਾ ਵੱਡੇ ਵੱਡੇ ਚੈਨਲ ਚ ਉਹਨਾਂ ਬੱਚਿਆਂ ਨੂੰ ਲੱਗ ਰਿਹਾ ਕਿ ਪਹਿਲੀ ਵਾਰੀ ਸਾਡੇ ਲਈ ਕੁਝ ਹੋ ਰਿਹਾ ਹਾਂ ਸਾਡੇ ਸਕੂਲ ਐਨੇ ਵੀ ਨਿਕੰਮੇ ਨਹੀਂ ਹੈ ਵਰਨਾ ਮੈਂ 2022 ਜਾ ਕੇ ਦੇਖਿਆ ਮੁਰਝਾਏ ਹੋਏ ਚਿਹਰੇ ਸਰਕਾਰੀ ਸਕੂਲਾਂ ਚ ਪਤਾ ਉਹਦਾ ਕਾਰਨ ਕੀ ਸੀ ਕਿ ਬਲੋਨਾ ਬੱਚਿਆਂ ਨੂੰ ਮੰਨ ਚੇ ਪਤਾ ਸੀ ਕਿ ਅਸੀਂ ਇਹਨਾਂ ਸਕੂਲਾਂ ਚ ਇਸ ਕਰਕੇ ਪੜਦੇ ਪਏ ਹਾਂ ਕਿ ਸਾਡੇ ਪੇਰੈਂਟ ਸਾਨੂੰ ਪ੍ਰਾਈਵੇਟ ਸਕੂਲ ਚ ਪੜਾ ਨਹੀਂ ਸਕਦੇ ਤੇ ਸਾਡਾ ਕੋਈ ਭੁੱਖ ਨਹੀਂ ਤੇ ਹੁਣ ਜਦੋਂ ਸਾਡੀ ਕੋਸ਼ਿਸ਼ ਹੈ ਦਿਨ ਰਾਤ ਕਿ ਉਹਨਾਂ ਨੂੰ ਇਹ ਯਕੀਨ ਦਵਾਈਏ ਕਿ ਸਾਰਾ ਪੰਜਾਬ ਤੁਹਾਡੇ ਨਾਲ ਖੜਾ ਬੱਚਿਓ 28 ਲੱਖ ਬੱਚਿਓ ਅਸੀਂ ਤੁਹਾਡੇ ਨਾਲ ਹਾਂ ਤੁਹਾਡੇ ਸਕੂਲ ਸਭ ਤੋਂ ਸ਼ਾਨਦਾਰ ਹੈ ਤੁਸੀਂ ਵੀ ਵਕੀਲ ਬਣ ਸਕਦੇ ਹੋ ਸੀਏ ਬਣ ਸਕਦੇ ਹੋ ਡਾਕਟਰ ਬਣ ਸਕਦੇ ਹੋ ਆਈਐਸ ਆਈਪੀਐਸ ਅਫਸਰ ਬਣ ਸਕਦੇ ਹੋ ਪੀਸੀਐਸ ਪੀਪੀਐਸ ਅਫਸਰ ਬਣ ਸਕਦੇ ਹੋ ਤਾਂ ਜੁਨੇ ਵੱਡੇ ਲੀਡਰ ਹੈ ਇਹ ਚਾਹਦੇ ਕਿ ਸਾਰਾ ਨਰੇਟਿਵ ਹੋ ਜਾਵੇ ਉਹ ਗਰੀਬਾਂ ਦੇ ਬੱਚੇ ੱ ਧੱਕੇ ਖਾਂਦੇ ਰਹੇ ਉਨਾ ਮਨਰੇਗਾ ਕਾਮਿਆਂ ਦੇ ਬੱਚਿਆਂ ਨੂੰ ਗਰੀਬਾਂ ਦੇ ਬੱਚਿਆਂ ਨੂੰ ਬਾਥਰੂਮ ਕਿਉਂ ਮਿਲ ਗਿਆ ਇਸ ਗੱਲ ਦੀ ਤਕਲੀਫ ਹੈ ਕਿੰਨਾ ਕਿ ਵੱਡਾ ਮਸਲਾ ਹੈ ਜੀ ਅੱਜ ਜਦੋਂ ਨੀ ਪੱਥਰ ਤੇ ਇੱਕ ਬਹਾਨਾ ਮੈਂ ਬਾਰ ਬਾਰ ਕਹਿ ਰਹੇ ਹਾਂ ਅੱਜ ਸਕੂਲ ਚ ਟੈਂਟ ਲੱਗਦਾ ਇੱਕ ਜਸ਼ਨ ਵਰਗਾ ਮਾਹੌਲ ਹੈ ਪਿੰਡ ਦੇ ਲੋਕ ਆ ਰਹੇ ਪਿੰਡ ਵਾਲੇ ਲੋਕਾਂ ਨੂੰ ਕਈ ਤਾਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਅੱਛਾ ਸਕੂਲ ਇਹ ਨਾ ਬਦਲ ਗਿਆ ਅਸਲ ਦਿਖਾਈ ਰਹੀ ਹੈ ਤੇ ਨਾਲ ਇਹ ਵੀ ਕਹਿਣਾ ਕਿ ਹਾਂ ਹਜੇ ਵੀ ਕਮੀਆਂ ਨੂੰ ਹੋਰ ਠੀਕ ਕਰਾਂਗੇ ਪਰ ਤਿੰਨ ਸਾਲਾਂ ਚ ਦੇਖੋ देयर इज नो ਮੈਜੀਕਲ ਛੜੀ ਕੇ 20000 ਦੇ 20000 ਸਕੂਲ ਐਨ ਚਮਕਦੇ ਹੋ ਜਾਣਗੇ ਪਰ ਹਾਂ ਕੰਮ ਹੋਇਆ ਇੱਕ ਬੇਸਿਕ ਪੈਰਾਮੀਟਰ ਤੇ ਪਹੁੰਚੇ ਆ ਪਿਛੇ ਜੇ ਕਖਬਾਰ ਨੇ ਖਬਰ ਹੈ ਕਿ ਹਾਂ ਵੀ ਇੱਕ ਕਟੂਕਟ ਇਕਮੈਤਾ ਹੀ ਕਹਿ ਰਿਹਾ ਕਿ ਐਟ ਲੀਸਟ ਥੇਅਰ ਆਉ ਨਾ ਸਿੰਗਲ ਵਾਸ਼ਰੂਮ ਪਹਿਲਾਂ ਉਹ ਵੀ ਨਹੀਂ ਸੀ ਇੱਕ ਲੈਵਲ ਅਚੀਵ ਕੀਤਾ ਇਸ ਦੇ ਨਾਲ ਹੀ ਸਕੂਲ ਆਫ ਫੈਮਿਨਸ ਬਣਾ ਰਹੇ ਜਿਸ ਸਕੂਲ ਹੈ ਐਸਟਰੋ ਟਰਫ ਹੈ ਸ਼ਾਨਦਾਰ ਲੈਬਸ ਹੈ ਕੈਂਪਸ ਮੈਨੇਜਰ ਹੈ ਉਹ ਵੀ ਬਣਾ ਰਹੇ ਹਨ ਪਰ ਹਰ ਬੱਚੇ ਦੀ ਗੱਲ ਹੋਣੀ ਚਾਹੀਦੀ ਹੈ ਭਵਿੱਖ ਦੀ ਗੱਲ ਹੋਣੀ ਚਾਹੀਦੀ ਹੈ ਮੈਂ ਇਸ ਮਾਨਸਿਕਤ ਮੇਰੀ ਆਪ ਜੀ ਨੂੰ ਵੀ ਅਪੀਲ ਇਹ ਇੱਕ ਸੈਕਸ਼ਨ ਇਹ ਟੋਟਲੀ ਏ ਪੋਲਿਟਿਕਲ ਅਪੀਲ ਹੈ ਜੀ ਇਹ ਪੰਜਾਬ ਦੇ ਬੱਚਿਆਂ ਦੀ ਗੱਲ ਹੈ ਬਹੁਤ ਸਾਰੇ ਲੋਕ ਸਿਰਫ ਅਸੀਂ ਕਿਉਂ ਲਈ ਰਾਜਨੀਤੀ ਕਰਨੀ ਹੈ ਜਿੱਦ ਮੇਰਾ ਜਿੰਨਾ ਮਰਜੀ ਟ੍ਰੋਲ ਕਰ ਲਓ ਮੈਂ ਕਦੀ ਬੁਰਾ ਨਹੀਂ ਮੰਨਦਾ ਜੀ ਮੇਰੇ ਬੱਚਿਆਂ ਨੂੰ ਕਿਉਂ ਕਰਦੇ ਤੁਸੀਂ ਮੈਂ ਉਹਨਾਂ ਦੇ ਲਈ ਉਹਨਾਂ ਨੂੰ ਕੌਨਫੀਡੈਂਸ ਦਿਵਾਉਣਾ ਚਾਹੁੰਦਾ ਇਸ ਕੈਂਪ ਤੁਸੀਂ ਵੀ ਆਜੋ ਆਓ ਕਿਉਂ ਨਹੀਂ ਸਾਰੀ ਆਓ ਵੀ ਦੇਖੋ ਸਰ ਆਪ ਤੁਸੀਂ ਕਦੀ ਨਹੀਂ بڑے ਸਰਕਾਰੀ ਸਕੂਲਾਂ ਚ ਨੇਮ ਮੈਂ ਤੁਹਾਡਾ ਓਪਨ ਚੈਲੰਜ ਹੈ जिना ਪਿੰਡਾਂ ਚ ਮੈਂ 4-4 ਬਾਰਡਰ ਇਲਾਕਿਆਂ ਚ ਫਾਜ਼ਿਲਕਾ ਫਰੂਜ਼ਪੁਰ ਅਬੋਰ ਖੇਮਕਰਨ ਤਰਨਤਾਰਨ ਰਾਜਾ ਸੰਸੀ ਟਾਰੀ ਕਦੀ ਕੋਈ এডਿਕੇਸ਼ਨ ਮਿਸਟਰ ਦਿਖਾ ਦੇ ਦੇਸਨਤਾ ਜੀ ਤੁਹਾਡਿਆਂ ਨੂੰ ਬਹੁਤ ਤੁਹਾਨੂੰ ਰਾਜ ਮਿਲੇ ਵਾਦੂ ਤੁਹਾਨੂੰ 5-5 10 ਸਾਲ 15 ਸਾਲ 20 ਸਾਲ ਕਦੋਂ ਗਏ ਤੁਸੀਂ ਕੀ ਕਰਕੇ ਆਏ ਹੋ ਮੈਂ ਯਾਨੀ ਇਸ ਕਰਕੇ ਬੜਾ ਦਿਲ ਦੁਖਦਾ ਜੀ ਪਰ ਜੋ ਮਰਜ਼ੀ ਹੋ ਜੇ ਤੂਫਾਨ ਦੇ ਖਿਲਾਫ ਲੜ ਰਹੇ ਆਂ ਇਹ ਮੇਰੀ ਪ੍ਰਮਾਤਮਾ ਤੋਂ ਡਰ ਕੇ ਕਹਿੰਦਾ ਅਸੀਂ ਪੰਜਾਬ ਦੇ ਸਰਕਾਰੀ ਉੜਦਾ ਪੰਜਾਬ ਨੂੰ ਪੜਦਾ ਪੰਜਾਬ ਬਣਾ ਕੇ ਰਵਾਂਗੇ ਅੱਜ ਮੈਂ ਆਪਣੇ ਹਲਕੇ ਦੇ ਇੱਕ ਸਰਕਾਰੀ ਸਕੂਲ ਚ ਗਿਆ ਉੱਥੋਂ ਬੱਚੀ ਨਵੀਂ ਪੜ ਕੇ ਐਸਾ ਹੀ ਲੱਗੀ ਐ ਸਬ ਇੰਸਪੈਕਟਰ ਸਿਲੈਕਟ ਹੋ ਗਈ ਐ ਇਹ ਜਿਹੜਾ ਹੈ ਅਸੀਂ ਅਸੀਂ ਸਰਕਾਰੀ ਸਕੂਲਾਂ ਤੇ ਪੂਰੀ ਲੌਬੀ ਯੂਨੀਅਨਸ ਦੀ ਆਪਣੀ ਲੌਬੀ ਐ ਕਦੀ ਬੱਚਿਆਂ ਦੀ ਗੱਲ ਹੁੰਦੀ ਨਹੀਂ ਸੀ ਹਮੇਸ਼ਾ ਸਿੱਖਿਆ ਮੰਖੇ ਵਿੱਚ ਖਬਰ ਲਗਣੀ ਐ ਯੂਮਰ ਉਸ ਕਹਿਨਗੇ ਜੀ ਪ੍ਰਿੰਸੀਪਲ ਨਹੀਂ ਐ ਤਾਂ ਪ੍ਰਿੰਸੀਪਲ ਕਿਉਂ ਨਹੀਂ ਐ ਤਾਂ ਪੁੱਛੋ ਤੁਸੀਂ ਰੂਲ ਬਦਲੇ ਐ ਤੁਸੀਂ 2019 ਚ ਰੂਲ ਬਦਲਤੇ ਤੇ ਹਾਈ ਕੋਰਟ ਨੇ ਸਟੇ ਕਰਤਾ ਤੇ ਹੁਣ ਉਹ ਮੈਂ ਕੇਸ ਲੜਦਾ ਹਾਂ। ਤੁਹਾਡੇ ਹਾਰੇ ਤੁਹਾਡੇ ਜਿਹੜੇ ਕੇਸ ਤੁਸੀਂ ਹਰਵਾਏ ਉਹ ਜਿੱਤ ਕੇ ਲੈ ਕੇ ਆਣਾ ਤੁਹਾਡੇ ਪਾਇ ਸਿਆਪੇ ਆ। ਪਹਿਲਾ ਰੂਲ ਸੀਗਾ 75% ਤੁਸੀਂ 50% ਕਰਤਾ। ਤੇ ਉਸ ਤੋਂ ਬਾਅਦ ਜਿਹੜੇ ਹੁਣ ਭਰਤੀ ਸਟੇ ਹੈ ਪ੍ਰਿੰਸੀਪਲ ਉਹ ਵੀ ਹੱਲ ਕਰਾ ਕੇ ਦੂੰਗਾ। ਮੇਰੀ ਜ਼ਿੰਮੇਵਾਰੀ ਹੈ। ਆਈ ਟੇਕ ਦਾ ਆਨਰਸ ਕਿ ਹਰ ਸਕੂਲ ਦਾ ਪ੍ਰਿੰਸੀਪਲ ਹੋਊਗਾ। ਹਰ ਸਕੂਲ ਚ ਲੈਕਚਰ ਜੋ ਆਇਆ ਹੈ 20000 ਉਹਨੂੰ ਤਾਂ ਦੇਖੋ। ਨਹੀਂ ਪਰ ਅਸੀਂ ਚਾਹੁੰਦੇ ਨਹੀਂ ਕਿ ਸਰਕਾਰੀ ਸਕੂਲਾਂ ਦੀ ਗੱਲ ਹੋਵੇ। ਹਾਂ ਜੀ ਬਾਥਰੂਮਾਂ ਦੀ ਨਹੀਂ ਕਿਉਂ ਨਾ ਲਾਈਏ ਜੀ? ਖੜੇ ਮੁਹਤੇ ਤਮਾਚਾ ਲਾਵਾਂਗੇ ਪਿੰਡਾਂ ਜਾ ਸਾਰੇ ਪਿੰਡ ਆਂਦਾ ਤੁਹਾਨੂੰ ਪਤਾ ਲੱਗੇ ਕਿ ਤੁਸੀਂ ਜਿਹੜੀ ਥੋੜੀ ਨਲਾਇਕੀਆਂ ਨੇ ਉਹ ਨਾ ਬੱਚੀਆਂ ਦਾ ਕਿ ਇਸ ਇਸ ਪਿੰਡ ਦੀ ਬੱਚੀਆਂ ਦਾ ਕੀ ਜੀ ਕਿੰਨੇ ਬੱਚੇ ਜਾਂਦੇ ਨਹੀਂ ਹੋਣੇ ਮੈਂ ਖਰੜ ਦੇ ਇੱਕ ਸਕੂਲ ਚ ਗਿਆ ਉਹ ਵੀ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰ ਦੂੰਗਾ ਬੱਚ 아이 ਆ ਵਾਸ ਅਮੇਜ਼ਡ ਮੇਰੇ ਅੱਖਾਂ 'ਚ ਪਾਣੀ ਆ ਗਿਆ ਕਿਉਂਕਿ ਸੀਨੀਅਰ ਸਕੈਂਡਰੀ ਸਕੂਲ ਸੀ ਬੱਚੀ ਕਹਿੰਦੀ ਜੀ ਸਰ 8 ਵਜੇ ਸਕੂਲ ਲੱਗਦਾ ਸਭ ਤੋਂ ਪਹਿਲਾਂ ਘਰੇ ਜਾ ਕੇ ਬਾਥਰੂਮ ਚ ਵਰਦੇ ਆਂ ਖਰੜ ਵਰਗੇ ਇਲਾਕੇ 'ਚ ਫਿਰ ਕਹਿੰਦੇ ਅੱਛਾ ਜੀ ਤੁਸੀਂ ਕੀ ਕਰਦੇ ਹੋ ਕੀ ਮਾਨਸਿਕਤਾ ਥੋੜੀ ਕਦੀ ਤੁਸੀਂ 2022 ਤੋਂ ਪਹਿਲਾਂ ਇਹਨਾਂ ਦੇ ਟਵਿੱਟਰ ਹੈਂਡਲ ਦਾ ਸੋ ਕਦੀ ਕਦੇ ਸਕੂਲ ਦੀ ਗੱਲ ਹੀ ਨਹੀਂ ਹੋਈ ਹੁਣ ਰੋਜ਼ ਦਿਨ ਚਾਰ-ਚਾਰ ਕਰ ਦਿਆ ਨਾ ਪ੍ਰਾਊਡ ਆਫ ਇਟ ਤੁਸੀਂ ਨੈਗੇਟਿਵ ਕਰੋ ਮੈਂ ਪੋਜ਼ਿਟਿਵ ਕਰੂੰਗਾ ਅਸੀਂ ਪੋਜ਼ਿਟਿਵ ਕੰਮ ਕਰਾਂਗੇ ਸਾਨੂੰ ਆਪਣੇ ਕੰਮ ਤੇ ਮਾਣ ਹੈ ਇਹ ਬੱਚੇ ਮੇਰੇ ਨਹੀਂ ਪੱਥਰ ਬਣਨਗੇ ਜਿਹੜੇ ਬੱਚੇ ਅੱਜ ਪੜ੍ਹਦੇ ਪਏ ਬੱਚੇ ਦੱਸਣਗੇ ਅੱਜ ਉਹ ਬੱਚਿਆਂ ਖੁਸ਼ ਆਨਲਿਸ ਸਮਝ ਕੈਂਪਸ ਮੈਨੇਜਰ ਆਨਲਿਸ ਸਾਡੀ ਕੋਸ਼ਿਸ਼ ਹੈ ਸੀਨੀਅਰ ਸੈਕੰਡਰੀ ਸਕੂਲਸ ਦੇ ਵਿੱਚ ਤੋਂ ਸ਼ੁਰੂ ਕਰਾਂਗੇ ਹੌਲੀ-ਹੌਲੀ ਹਰ ਸਕੂਲ 'ਚ ਜਿਵੇਂ ਮਾਲਸ ਦੇ ਵਿੱਚ ਲੱਗਦਾ ਨਾ ਕਿ 9 ਵ ਹੁਣ 10 ਵਜੇ ਹੋਇਆ ਉੱਥੇ ਤੱਕ ਲੈ ਕੇ ਜਾਣਾ ਸਰਕਾਰੀ ਸਕੂਲਾਂ ਨੂੰ ਟਾਈਮ ਲੱਗੂਗਾ ਪਰ ਲੈ ਕੇ ਜਾ ਰਹੇ ਹਾਂ ਸੀਨੀਅਰ ਸੈਕੰਡਰੀ ਸਕੂਲ ਸਕੂਲਰਜ਼ ਆਈ ਮੀਨ ਸ਼ੁਰੂ ਕਰਾਂਗੇ ਕਿ ਹਾਂ ਵੀ ਹਾਂ 9 ਵਜੇ ਕਲੀਨ ਹੋ ਗਿਆ 10 ਵਜੇ ਹੋ ਗਿਆ ਹੈਂਡਸ ਓਪ ਹੈਗਾ ਪੂਰਾ ਹੈਗਾ ਸਾਡਾ ਤਾਂ ਉਹ ਸੁਪਨਾ ਹੈ ਮੈਂ ਤੁਹਾਨੂੰ ਕਈ ਫੋਟੋਜ਼ ਸ਼ੇਅਰ ਕਰੂੰਗਾ ਸਾਡੇ ਸਰਕਾਰੀ ਸਕੂਲਾਂ ਦੀ ਤੁਸੀਂ ਤੁਸੀਂ ਦੇਖਦੇ ਹੈ ਹੈਰਾਨ ਹੋ ਜਾਓਗੇ ਅਸੀਂ 에ਅਰਪੋਰਟਸ ਤੋਂ ਵਧੀਆ ਜਿਹੜੇ ਐ ਬਾਥਰੂਮ ਬਣਾਇਆ ਕਿਤੇ ਹਾਂ ਕਿਤੇ ਬਹੁਤ ਮਾੜੇ ਹਜੇ ਵੀ ਹੋਣਗੇ ਪਰ ਬਦਲ ਰਹੇ ਹਨ ਪਰ ਚੰਗੇ ਦੀ ਵੀ ਤਾਂ ਗੱਲ ਹੋਣੀ ਚਾਹੀਦੀ ਹੈ ਪੰਜਾਬ ਦੀ ਗੱਲ ਹੈ ਉਹ ਮੇਰੇ ਕੋਈ ਨਿੱਜੀ ਪ੍ਰਾਈਵੇਟ ਸਕੂਲਸ ਤਾਂ ਨਹੀਂ ਜਾਂ ਮਾਨ ਸਾਹਿਬ ਦੇ ਜਾਂ ਕੇਜਰੀਵਾਲ ਸਾਹਿਬ ਦੇ ਪਤਾ ਸਰਕਾਰੀ ਸਕੂਲ ਸਰਕਾਰ ਦੇ ਹੀ ਰਹਿਣੇ ਆ ਜੇ ਐਡ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੋ ਗਈ ਤੁਹਾਨੂੰ ਵੀ ਮਾਣ ਹੋਣਾ ਚਾਹੀਦਾ ਆਪਾਂ ਸਾਰੇ ਪੰਜਾਬੀ ਆ ਪਰ ਨਹੀਂ ਅਸੀਂ ਸਾਡੀ ਜਿੱਦ ਹੈ ਲੱਭ ਲੱਭ ਕੇ ਲੱਭ ਲੱਭ ਕੇ ਹਾਂ ਵੀ ਵਸ ਠੀਕ ਹੈ ਕਿਸੇ ਤਰੀਕੇ ਨਾਲ ਸਿੱਖਿਆ ਦੀ ਗੱਲ ਨਾ ਹੋ ਜਵੇ 2000 ਕਰੋੜ ਦਾ ਕੰਮ ਕੀਤਾ ਜੀ ਤੇ ਲੈਸ ਥੈਨ 20 ਕਰੋੜ ਕਾਸਟ ਹੈ ਇਹ ਸਾਰੇ ਪ੍ਰੋਗਰਾਮ ਦੀ ਲੈਸ ਥੈਨ 1% ਕਿ ਉਹਦਾ ਕੰਫੀਡੈਂਸ ਦੇ ਇਨ ਦਾ ਮਕਸਦ ਹੈ ਕਿ ਪੂਰੇ ਦੇਸ਼ ਦੀ ਗੱਲ ਹੋਵੇ ਪਰ ਹਮੇਸ਼ਾ ਪੰਜਾਬੀ ਪੰਜਾਬੀ ਨੂੰ ਹੀ ਖਿੱਚਦਾ ਆ ਅਸੀਂ ਤੁਸੀਂ ਆਪਣਾ ਕਰਮ ਕਰੋ ਅਸੀਂ ਆਪਣਾ ਕੰਮ ਕਰੀ ਬਹੁਤ ਬਹੁਤ ਧੰਨਵਾਦ ਜੀ ਮਾਦਰੀ ਸਾਹਿਬ ਜਿਹੜੇ ਬਹੁਤ ਸਾਰੇ ਸਰਕਾਰੀ ਸਕੂਲਾਂ ਦੇ ਨਾਲ ਪਿੰਡ ਦਾ ਜਿਹੜਾ ਗੰਨ